Hallelujah, hallelujah, hallelujah. ਸਾਮਰਥੀ ਜਲਾਲੀ ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦਾ ਖੁਦਾਵੰਦ ਖੁਦਾ। ਮਹਾਨ ਸਾਮਰਥੀ ਜਲਾਲੀ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ ਅੱਜ ਦੇ ਦਿਨ ਦੇ ਲਈ, ਅੱਜ ਦੇ ਸਮੇਂ ਦੇ ਲਈ। ਮੇਰੇ ਪਵਿੱਤਰ ਪਰਮੇਸ਼ਰ, ਤੁਸੀਂ ਸਾਨੂੰ ਸਭ ਨੂੰ ਸੰਭਾਲਿਆ, ਆਪਣੇ ਹੱਥਾਂ ਦੇ ਵਿੱਚ ਲੈ ਕੇ ਚਲਾਇਆ। ਮੇਰੇ ਖੁਦਾਵੰਦ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ। ਮਹਾਨ ਸਾਮਰਥੀ ਪਵਿੱਤਰ ਜਲਾਲੀ ਪਰਮੇਸ਼ਰ ਖੁਦਾਵੰਦ ਖੁਦਾ, ਧੰਨਵਾਦ ਕਰਦੇ ਹਾਂ ਤੁਹਾਡੀ ਇੱਕ ਇੱਕ ਭਲਾਈ ਦੇ ਲਈ, ਤੁਹਾਡੀ ਨਿਆਮਤ ਦੇ ਲਈ। ਮੇਰੇ ਪਰਮੇਸ਼ਰ, ਧੰਨਵਾਦ ਕਰਦੇ ਹਾਂ। Hallelujah, hallelujah, hallelujah. ਹੋ ਰਖੰਬਾ ਰਬਾ ਸ਼ਕਾ ਥੋਰੀ ਕੇ ਸਿਕੰਦਰ ਬਾ ਲੇਖੰਬਾ ਰਬਾ ਸ਼ਕਾ ਥੋਰੀ ਕੇ ਸਿਕੰਦਰ ਬੇ। Hallelujah, hallelujah, hallelujah. ਮਹਾਨ ਸਾਮਰਥੀ, ਸਾਮਰਥੀ ਪਵਿੱਤਰ ਪਰਮੇਸ਼ਰ, ਉਹ ਪਵਿੱਤਰ, ਪਵਿੱਤਰ, ਪਵਿੱਤਰ ਸੈਨਾ ਦੇ ਯਹੋਵਾ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਤੁਹਾਡੀ ਭਲਾਈ ਦੇ ਲਈ, ਤੁਹਾਡੀ ਦਇਆ ਦੇ ਲਈ, ਤੁਹਾਡੀ ਨਿਆਮਤਾਂ ਦੇ ਲਈ। ਮੇਰੇ ਖੁਦਾ ਖੁਦਾ, ਤੁਹਾਡਾ ਧੰਨਵਾਦ ਕਰਦੇ। ਮੇਰੇ ਸਾਮਰਥੀ ਪਰਮੇਸ਼ਰ, ਤੁਸੀਂ ਮਹਾਨ ਜਲਾਲੀ ਪਵਿੱਤਰ ਪਰਮੇਸ਼ਰ ਹੋ। ਮੇਰੇ ਖੁਦਾ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ ਤੁਹਾਡੀ ਦਇਆ ਦੇ ਲਈ, ਸ਼ਤਾਨਾ ਰਬਾ ਕਸੀ ਕੰਦਰ ਬੇ ਨਖਮ ਬਸ਼ਕਤੋਰਿਬਾ, ਤੁਹਾਡੇ ਅਨੁਗ੍ਰਹਿ ਦੇ ਲਈ। ਮੇਰੇ ਸਾਮਰਥੀ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਸਾਮਰਥੀ ਪਰਮੇਸ਼ਰ, ਤੁਸੀਂ ਹੁਣ ਤੱਕ ਸਾਨੂੰ ਸਭ ਨੂੰ ਸੰਭਾਲਿਆ, ਆਪਣੇ ਹੱਥਾਂ ਦੇ ਵਿੱਚ ਲੈ ਕੇ ਚਲਾਇਆ, ਆਪਣੇ ਖੰਭਾਂ ਦੀ ਛਾਂ ਦੇ ਹੇਠਾਂ ਸਾਨੂੰ ਰੱਖਿਆ। ਮੇਰੇ ਖੁਦਾ ਖੁਦਾ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਮੇਰੇ ਸਾਮਰਥੀ ਪਰਮੇਸ਼ਰ, ਮੇਰੇ ਖੁਦਾ ਖੁਦਾ, ਮਹਾਨ ਸਮਰਥ ਜਲਾਲੀ ਪਰਮੇਸ਼ਰ, ਤੁਹਾਡੇ ਪ੍ਰੇਮ ਦੇ ਲਈ ਧੰਨਵਾਦ ਕਰਦੇ ਹਾਂ। ਮੇਰੇ ਸਾਮਰਥੀ ਖੁਦਾ ਖੁਦਾ, ਜੋ ਤੁਸੀਂ ਸਾਡੇ ਨਾਲ ਕੀਤਾ। ਮੇਰੇ ਸਾਮਰਥੀ ਪਰਮੇਸ਼ਰ, ਤੁਸੀਂ ਵਫਾਦਾਰ ਪਰਮੇਸ਼ਰ ਹੋ। ਮੇਰੇ ਖੁਦਾ ਖੁਦਾ, ਤੁਸੀਂ ਆਪਣੇ ਵਾਅਦੇ ਨੂੰ ਨਹੀਂ ਭੁੱਲੇ। ਮੇਰੇ ਸਾਮਰਥੀ ਖੁਦਾਵੰਦ ਪਰਮੇਸ਼ਰ, ਹਰ ਰਬਾ ਸਿਕੰਦਰ ਰਬਾ ਕਸ਼ਕਥੋਰੀ ਕੇ ਸਿਕੰਦਰ ਵੇ। ਮੇਰੇ ਸਾਮਰਥੀ ਪਰਮੇਸ਼ਰ, ਤੁਸੀਂ ਜਗਤ ਨੂੰ ਇਹੋ ਜਿਹਾ ਪ੍ਰੇਮ ਕੀਤਾ ਕਿ ਤੁਸੀਂ ਮੇਰੇ ਸਾਮਰਥੀ ਪਰਮੇਸ਼ਰ ਆਪਣੇ ਇਕਲੌਤੇ ਬੇਟੇ ਨੂੰ ਦੇ ਦਿੱਤਾ, ਤੁਸੀਂ ਕੁਰਬਾਨ ਕਰ ਦਿੱਤਾ ਮੇਰੇ ਸਾਮਰਥੀ ਪਰਮੇਸ਼ਰ ਸਾਡੇ ਪ੍ਰੇਮ ਦੇ ਖਾਤਰ। ਮੇਰੇ ਖੁਦਾ ਖੁਦਾ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। Hallelujah, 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 hallelujah. ਲਿਕੰਬਰ ਕੇ ਸ਼ਕਤੋਰੀ ਕੇ ਸਿਕੰਦਰ ਬੇ ਰਖੰਬਰਾ ਕਸ਼ਕਥਾਲਰ ਬਸੀ ਕੰਦਰ ਬੇ। ਧੰਨਵਾਦ, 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 ਧੰਨਵਾਦ। ਤੁਹਾਡੀ ਦਇਆ ਦੇ ਲਈ ਤੁਹਾਡਾ ਧੰਨਵਾਦ, ਤੁਹਾਡੇ ਪ੍ਰੇਮ ਦੇ ਲਈ ਧੰਨਵਾਦ। ਮੇਰੇ ਸਾਮਰਥੀ ਪਰਮੇਸ਼ਰ, ਮੇਰੇ ਖੁਦਾਵੰਦ ਖੁਦਾ, ਤੁਹਾਡੀ ਕਿਰਪਾ ਦੇ ਲਈ ਤੁਹਾਡਾ ਧੰਨਵਾਦ ਕਰਦੇ ਮੇਰੇ ਖੁਦਾਵੰਦ ਪਿਤਾ। ਰਖੰਬਰ ਸ਼ਕਤੋਰੀ ਬਾ। ਪਿਆਰੇ ਸਵਰਗੀ ਪਿਤਾ, ਤੁਹਾਡਾ ਧੰਨਵਾਦ ਕਰਦੇ ਹਾਂ ਤੁਹਾਡੀ ਇੱਕ ਇੱਕ ਭਲਾਈ ਦੇ ਲਈ, ਇੱਕ ਇੱਕ ਨਿਆਮਤ ਲਈ। ਮੇਰੇ ਸਾਮਰਥੀ ਪਰਮੇਸ਼ਰ, ਅਸੀਂ ਅੱਜ ਮੇਰੇ ਖੁਦਾਵੰਦ ਖੁਦਾ ਤੁਹਾਡੀ ਇੱਕ ਇੱਕ ਦਇਆ ਭਰੀ ਮੇਰੇ ਸਾਮਰਥੀ ਪਰਮੇਸ਼ਰ, ਮੇਰੇ ਖੁਦਾਵੰਦ ਖੁਦਾ, ਜੋ ਤੁਸੀਂ ਸਾਡੇ ਤੇ ਰਹਿਮ ਕੀਤਾ ਮੇਰੇ ਖੁਦਾਵੰਦ ਖੁਦਾ, ਅਸੀਂ ਯਾਦ ਕਰਦੇ ਮੇਰੇ ਸਾਮਰਥੀ ਪਰਮੇਸ਼ਰ। Hallelujah, hallelujah, hallelujah. ਰਿਖੰਬਰ ਕੇ ਸ਼ਕਤੋਰੀ ਕੇ ਸਿਕਦਰ ਵੇ। ਤੁਸੀਂ ਸਾਡੇ ਉੱਤੇ ਮੇਰੇ ਖੁਦਾਵੰਦ ਖੁਦਾ ਆਪਣੀ ਦਇਆ ਭਰੀ ਨਜ਼ਰ ਨੂੰ ਹਮੇਸ਼ਾ ਬਣਾਏ ਰੱਖਿਆ। ਮੇਰੇ ਖੁਦਾਵੰਦ ਖੁਦਾ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਮੇਰੇ ਸਾਮਰਥੀ ਪਰਮੇਸ਼ਰ, ਅਸੀਂ ਪ੍ਰਾਰਥਨਾ ਕਰਦੇ ਹਾਂ ਖੁਦਾਵੰਦ ਖੁਦਾ ਇੱਕ ਇੱਕ ਜਨ ਦੇ ਲਈ। ਮੇਰੇ ਸਾਮਰਥੀ ਪਰਮੇਸ਼ਰ, ਮੇਰੇ ਖੁਦਾਵੰਦ ਖੁਦਾ, ਜੋ ਇਸ ਪ੍ਰਾਰਥਨਾ ਨੂੰ ਆਨਲਾਈਨ ਸੁਣ ਰਿਹਾ, ਮੇਰੇ ਸਾਮਰਥੀ ਪਰਮੇਸ਼ਰ, ਤੁਹਾਡਾ ਰੱਬ ਸ਼ਖੰਦਰ ਬੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੇਰੇ ਖੁਦਾਵੰਦ ਖੁਦਾ, ਅੱਜ ਉਹਨਾਂ ਦੇ ਜੀਵਨ ਦੇ ਵਿੱਚ ਆਜ਼ਾਦੀ ਆਏ। ਮੇਰੇ ਖੁਦਾਵੰਦ ਖੁਦਾ, ਬੜਾ ਅਭਿਸ਼ੇਕ ਉਹਨਾਂ ਦੇ ਜੀਵਨ ਦੇ ਵਿੱਚ ਉਤਰੇ। ਮੇਰੇ ਖੁਦਾਵੰਦ ਖੁਦਾ, ਤੇਰਾ ਛੁਟਕਾਰਾ ਮੇਰੇ ਸਾਮਰਥੀ ਪਰਮੇਸ਼ਰ ਉਹਨਾਂ ਦੇ ਜੀਵਨ ਦਾ ਹਿੱਸਾ ਬਣੇ। ਮੇਰੇ ਖੁਦਾਵੰਦ ਖੁਦਾ, ਯੱਲਾ ਰੱਖਾ ਸਿਕੰਦਰ ਬੇ ਕਸ਼ਕਥੋਰੀ।
ਕੇ ਸਿਕੰਦਰ ਬੇ। ਮੇਰੇ ਸਾਮਰਥੀ ਪਰਮੇਸ਼ਰ, ਅਸੀਂ ਕੈਂਸਲ ਕਰਦੇ ਹਾਂ ਦੁਸ਼ਟ ਦੀ ਹਰ ਇੱਕ ਚਾਲ ਵਾਰ ਨੂੰ ਮੇਰੇ ਖੁਦਾ ਖੁਦਾ। ਦੁਸ਼ਟ ਦੇ ਛੱਡੇ ਗਏ ਤੀਰ ਨੂੰ ਅਸੀਂ ਤੋੜਦੇ ਹਾਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੇਰੇ ਖੁਦਾ ਖੁਦਾ। ਦੁਸ਼ਟ ਦੀ ਹਰ ਇੱਕ ਚਾਲ ਨੂੰ ਅਸੀਂ ਫੇਲ ਕਰਦੇ ਹਾਂ ਮੇਰੇ ਸਾਮਰਥੀ ਪਰਮੇਸ਼ਰ। ਅਸੀਂ ਹਸ ਰਬਸ਼ ਨਰਕ ਸਿਕੰਦਰ ਬੇ, ਹਰ ਉਸ ਅੱਖ ਨੂੰ ਅੰਨਾ ਕਰਦੇ ਮੇਰੇ ਸਾਮਰਥੀ ਪਰਮੇਸ਼ਰ, ਜੋ ਸਾਡੇ ਘਰਾਣੇ ਦੇ ਉੱਤੇ ਮੇਰੇ ਸਾਮਰਥੀ ਪਰਮੇਸ਼ਰ ਦੁਸ਼ਟ ਵੱਲੋਂ ਰੱਖੀ ਗਈ ਹੈ। ਦੁਸ਼ਟ ਦੀ ਹਰ ਇੱਕ ਚਾਲ ਨੂੰ, ਹਰ ਇੱਕ ਪਲੈਨਿੰਗ ਨੂੰ ਫੇਲ ਡਿਕਲੇਅਰ ਕਰਦੇ ਹਾਂ, ਕੈਂਸਲ ਡਿਕਲੇਅਰ ਕਰਦੇ ਹਾਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਉਸ ਦਾ ਸਾਮਰਥੀ ਜਲਾਲੀ ਲਹੂ ਮੇਰੇ ਖੁਦਾ ਖੁਦਾ ਅੱਜ ਸਾਨੂੰ ਆਜ਼ਾਦ ਕਰੇ ਮੇਰੇ ਸਾਮਰਥੀ ਪਰਮੇਸ਼ਰ। ਅੱਜ ਸਾਨੂੰ ਆਜ਼ਾਦੀ ਦੇ, ਅੱਜ ਸਾਨੂੰ ਸ਼ਿਫਾ ਦੇ ਮੇਰੇ ਖੁਦਾ ਖੁਦਾ। ਯਾ ਬਰਸਤ ਨਰਕ ਸਿਕੰਦਰ ਬੇ ਕੇ ਚਲ ਰਬਸੋ ਯਾ ਬਾਰਕ ਸਿਕੰਦਰ ਬਕਸ਼ ਨਰਕ ਸਿਕੰਦਰ ਬੇ। Hallelujah, hallelujah. ਧੰਨਵਾਦ, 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 ਧੰਨਵਾਦ ਮੇਰੇ ਸਾਮਰਥੀ ਪਰਮੇਸ਼ਰ। ਹਾਲਾਤਾਂ ਨੂੰ ਚੇਂਜ ਕਰਦੇ ਮੇਰੇ ਸਾਮਰਥੀ ਪਰਮੇਸ਼ਰ। ਨਮਸ਼ਕ ਤੋਰੀ ਕੇ ਤੇ ਸ਼ਤਰਬਾ ਸਾਡੇ ਮੇਰੇ ਸਾਮਰਥੀ ਪਰਮੇਸ਼ਰ ਦਬਸ਼ਕ ਤਰਬਾ ਫਾਈਨਾਂਸ ਨੂੰ ਅੱਜ ਚੇਂਜ ਕਰਦੇ ਹਾਂ, ਬਲੈਸ ਕਰਦੇ ਹਾਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਰ ਇੱਕ ਜਾਦੂ ਟੋਨੇ ਦੇ ਆਤਮਾ ਨੂੰ ਅਸੀਂ ਬੰਨ ਦਿੰਦੇ ਹਾਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਰ ਇੱਕ ਉਸ ਜ਼ੁਬਾਨ ਨੂੰ ਮੇਰੇ ਖੁਦਾਵੰਦ ਖੁਦਾ ਯਖੰਬਾ ਸ਼ਤਰਬਾ ਜੋ ਸਾਡੇ ਵਿਰੋਧ ਦੇ ਵਿੱਚ ਦੁਸ਼ਟ ਵੱਲ ਉਠਾਈ ਜਾ ਰਹੀ ਹੈ, ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਅਸੀਂ ਬੰਨ ਦਿੰਦੇ ਹਾਂ। ਰਿਖੰਬਾ ਰਕਸ਼ਕ ਤੋਰੀ ਕਿਸੇ ਦਰਬੇ। ਮੇਰੇ ਖੁਦਾਵੰਦ ਖੁਦਾ, ਅਸੀਂ ਪ੍ਰਾਰਥਨਾ ਕਰਦੇ ਮੇਰੇ ਸਾਮਰਥੀ ਪਰਮੇਸ਼ਰ ਰਬਾ ਸ਼ਕਾ ਤੋਰੀ ਕੇ ਸਿਕੰਦਰ ਬਾ। Hallelujah, hallelujah, hallelujah. ਛੋਟੇ ਬੱਚਿਆਂ ਦੇ ਉੱਤੇ ਮੇਰੇ ਸਾਮਰਥੀ ਪਰਮੇਸ਼ਰ ਤੂੰ ਬੜੀ ਸੁਰੱਖਿਆ ਨੂੰ ਮੁਹੱਈਆ ਕਰ ਮੇਰੇ ਖੁਦਾਵੰਦ ਖੁਦਾ। ਯਖੰਬਰ ਕੇ ਸ਼ਕਤੋਰੀ ਕੇ ਸਥਿਰਬੇ। ਸਾਰੀ ਪ੍ਰੈਗਨੈਂਸੀਜ਼ ਨੂੰ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਪ੍ਰਭੂ ਯਿਸੂ ਮਸੀਹ ਦੇ ਲਹੂ ਦੇ ਵਿੱਚ ਸੇਫ ਕਰਦੇ ਹਾਂ, ਸੀਲ ਕਰਦੇ ਹਾਂ, ਸਿਕਿਉਰ ਕਰਦੇ ਹਾਂ। ਨਖੰਬਰ ਕੇ ਸ਼ਕਤੋਰੀ ਕੇ ਸਥਿਰਬੇ। ਤੂੰ ਆਪਣੇ ਸੁਰੱਖਿਆ ਵਾਲੇ ਦੂਤ ਨੂੰ ਮੁਹੱਈਆ ਕਰਾ ਮੇਰੇ ਖੁਦਾਵੰਦ ਖੁਦਾ। ਯਖੰਬਰ ਕੇ ਸ਼ਕਤੋਰੀ ਬਾ। ਹਰ ਇੱਕ ਬਾਂਝਪਨ ਦਾ ਆਤਮਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਅੱਜ ਤੁਹਾਨੂੰ ਛੱਡੇ। ਹਰ ਇੱਕ ਬਾਂਝਪਨ ਦੇ ਆਤਮਾ ਨੂੰ ਕਮਾਂਡ ਕਰਦੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਤੁਹਾਨੂੰ ਛੱਡ ਕੇ ਜਾਏ, ਆਊਟ ਹੋ ਜਾਏ ਤੁਹਾਡੇ ਜੀਵਨ ਦੇ ਵਿੱਚੋਂ। ਲਿਖੰਬਰ ਕੇ ਸ਼ਕਤੋਰੀ ਬਦਰਬਾ ਕਸ਼ਕਤੋਰੀ ਸ਼ਾਬਾਰਕ ਸਿਕੰਦਰ। ਉਹਦਾ ਕਲਾਮ ਕਹਿੰਦਾ ਹੈ ਕਿ ਉਹ ਬਾਂਝ ਨੂੰ ਆਨੰਦ ਕਰਨ ਵਾਲੀ ਮਾਤਾ ਬਣਾਉਂਦਾ ਹੈ। ਨਬਾਰਕ ਸਿਕੰਦਰ ਬੇ ਕਸ਼ਕਤੋਰੀ ਸਿਕੰਦਰ ਬੇ। ਮੇਰੇ ਸਾਮਰਥੀ ਪਰਮੇਸ਼ਰ, ਅੱਜ ਸਾਰਾ ਬਸ਼ਲ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਸ਼ਰਮਿੰਦਗੀ ਤੁਹਾਡੇ ਜੀਵਨ ਦੇ ਵਿੱਚੋਂ ਖਤਮ ਹੋਵੇ। ਹਰ ਇੱਕ ਰੋਗ ਨੂੰ, ਹਰ ਇੱਕ ਸਿਰ ਦਾ ਰੋਗ, ਪੈਰ ਦਾ ਰੋਗ, ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਪੇਟ ਦੇ ਰੋਗ ਨੂੰ ਕਮਾਂਡ ਕਰਦੇ ਹਾਂ। ਲੀਵਰ ਦੇ ਰੋਗ, ਗਿਲਟੀਆਂ, ਰਸੋਲੀਆਂ ਤੁਹਾਡੇ ਜੀਵਨ ਨੂੰ ਛੱਡ ਕੇ ਆਊਟ ਹੋ ਜਾਣ। ਰਿਖੰਬਰ ਰਕਸ਼ਕਾ ਥੋਰਿਕ ਸਿਕੰਦਰ ਬੇ। ਹਰ ਇੱਕ ਸਕਿਨ ਦੀ ਪ੍ਰੋਬਲਮ, ਸਕਿਨ ਦਾ ਰੋਗ, ਹਰ ਇੱਕ ਜ਼ਖਮ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਹੀਲ ਹੋਵੇ। ਹੀਲਿੰਗ, ਹੀਲਿੰਗ, ਹੀਲਿੰਗ ਤੁਹਾਡੇ ਜੀਵਨ ਦਾ ਹਿੱਸਾ। ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਲਹੂ ਦੇ ਨਾਲ ਤੁਹਾਡੇ ਜੀਵਨ ਦੇ ਵਿੱਚ ਹੀਲਿੰਗ ਨੂੰ ਪ੍ਰੋਵਾਈਡ ਕਰਦੇ ਹਾਂ, ਹੀਲਿੰਗ ਨੂੰ ਰਿਲੀਜ਼ ਕਰਦੇ ਤੁਹਾਡੇ ਜੀਵਨ ਦੇ ਵਿੱਚ। ਰੋ ਰਬਾ ਸ਼ਨਾ ਰਕਾ ਸਿਕੰਦਰ ਰਬਾ ਲਖਾ ਤੀਰੀ ਬੋਸ਼ਾ ਬਰਕ ਸਿਕੰਦਰ ਬੇ। Hallelujah, hallelujah, hallelujah. ਮਹਾਨ ਸਾਮਰਥੀ ਜਲਾਲੀ ਪਰਮੇਸ਼ਰ, ਹਰ ਇੱਕ ਉਸ ਰੋਗ ਨੂੰ ਮੇਰੇ ਸਾਮਰਥੀ ਪਰਮੇਸ਼ਰ ਅਸੀਂ ਕੈਂਸਲ ਕਰਦੇ ਹਾਂ ਸਾਡੇ ਜੀਵਨ ਦੇ ਵਿੱਚੋਂ ਮੇਰੇ ਸਾਮਰਥੀ ਪਰਮੇਸ਼ਰ, ਜੋ ਦੁਸ਼ਟ ਦੇ ਵੱਲੋਂ, ਦੁਸ਼ਟ ਦੀ ਯੋਜਨਾ ਵੱਲੋਂ ਔਰ ਰੱਬਾ ਸਿਕੰਦਰ ਹਰ ਇੱਕ ਉਸ ਸ਼ੈਤਾਨੀ ਕੰਮ ਦੇ ਨਾਲ ਮੇਰੇ ਸਾਮਰਥੀ ਪਰਮੇਸ਼ਰ ਸਾਡੇ ਜੀਵਨ ਦੇ ਵਿੱਚ ਜੋ ਰੋਗ ਆਇਆ, ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਉਸ ਨੂੰ ਕੈਂਸਲ ਕਰਦੇ ਹਾਂ। ਨਾਖਾ ਨਰ ਰੇ ਯਾ ਬਾ ਰੈਸ ਤੋਰੀ ਕਸ਼ਕੰਦਰ।
ਮੇਰੇ ਖੁਦਾ ਖੁਦਾ ਧੰਨਵਾਦ, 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 ਧੰਨਵਾਦ। ਜਲਾਲੀ ਪਿਤਾ ਪਰਮੇਸ਼ਰ, ਹਰ ਇੱਕ ਨਸ਼ੇ ਦਾ ਆਤਮਾ ਸਾਡੇ ਪਰਿਵਾਰਾਂ ਦੇ ਵਿੱਚੋਂ, ਸਾਡੇ ਘਰਾਣੇ ਦੇ ਵਿੱਚੋਂ, ਰੀਸ਼ਾ ਤਰਬੇ ਕਿਸ਼ਤੀ ਈਸ਼ਾ ਤਰਬਾ, ਤੁਹਾਡੇ ਜੀਵਨ ਦੇ ਵਿੱਚੋਂ ਅੱਜ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੈਂ ਕਮਾਂਡ ਕਰਦਾ, ਨਸ਼ੇ ਦਾ ਆਤਮਾ ਤੁਹਾਨੂੰ ਛੱਡੇ, ਆਊਟ ਹੋ ਜਾਏ। ਲਿਖਮ ਰਕਿਸ਼ਕ ਤਰਬਾ। ਹਰ ਇੱਕ ਜਾਦੂ ਟੋਨਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਤੁਹਾਡੇ ਜੀਵਨ ਨੂੰ ਛੱਡੇ, ਘਰਾਣੇ ਨੂੰ ਛੱਡੇ, ਪਰਿਵਾਰ ਨੂੰ ਛੱਡੇ। ਯਾ ਬਰਿਸ ਤਰਬਾ। ਆਜ਼ਾਦੀ, ਆਜ਼ਾਦੀ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਤੁਹਾਡੇ ਜੀਵਨ ਦਾ ਹਿੱਸਾ ਬਣੇ। ਨਿਖੰਬਰ ਕੇ ਸ਼ਿਕਤੁਰਬਾ। ਅੱਜ ਤੁਹਾਨੂੰ ਤੁਹਾਡੀ ਪ੍ਰਾਰਥਨਾਵਾਂ ਦੇ ਉੱਤਰ ਮਿਲ ਜਾਣ। ਅੱਜ ਤੁਹਾਨੂੰ ਤੁਹਾਡੀ ਪ੍ਰਾਰਥਨਾਵਾਂ ਦੇ ਉੱਤਰ ਮਿਲਣ ਜਾ ਰਹੇ ਨੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਰਿਸੀਵ ਕਰੋ, ਰਿਸੀਵ ਕਰੋ, ਰਿਸੀਵ ਕਰੋ। ਰੀਸ਼ਾ ਤਰਬਾ। ਰੁਕੀ ਹੋਈ ਪ੍ਰਾਰਥਨਾਵਾਂ ਸ਼ੁਰੂ ਹੋ ਜਾ ਰਹੀਆਂ ਨੇ। ਰੁਕੀ ਹੋਈ ਪ੍ਰਾਰਥਨਾਵਾਂ ਨੂੰ ਬਲ ਮਿਲਣ ਜਾ ਰਿਹਾ ਹੈ। ਬੜਾ ਬਲ, ਬੜੀ ਬੇਦਾਰੀ ਤੁਹਾਡੇ ਜੀਵਨ ਦਾ ਹਿੱਸਾ ਬਣਨ ਜਾ ਰਹੀ ਹੈ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਜ਼ਾਦੀ, ਡਿਲੀਵਰੈਂਸ, ਉਹਦੇ ਦੂਤ ਰਿਬਾ ਸ਼ਕੰਦਰ ਬੇ ਇਸੇ ਸਮੇਂ ਤੁਹਾਨੂੰ ਟੱਚ ਕਰ ਰਹੇ ਨੇ। ਰਿਖੰਬਰ ਕਸ਼ਕ ਤੋਰੀ ਕਸ਼ਕ ਦਰਬਾ। ਤੁਹਾਡੇ ਬੰਧਨਾਂ ਨੂੰ ਤੋੜਿਆ ਜਾ ਰਿਹਾ, ਤੁਹਾਡੇ ਜ਼ੰਜੀਰਾਂ ਨੂੰ ਤੋੜਿਆ ਜਾ ਰਿਹਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਰ ਇੱਕ ਉਸ ਰੋਗ ਨੂੰ ਤੋੜਿਆ ਜਾ ਰਿਹਾ ਹੈ। ਰਿਬਾ ਸ਼ਕ ਤੋਰੀ ਕਸ਼ਕ ਦਰਬਾ। ਤੁਹਾਡੀ ਹੈਲਥ ਨੂੰ ਬਲੈਸ ਕੀਤਾ ਜਾ ਰਿਹਾ, ਤੁਹਾਡੇ ਫਾਈਨਾਂਸ ਨੂੰ ਬਲੈਸ ਕੀਤਾ ਜਾ ਰਿਹਾ, ਤੁਹਾਡਾ ਘਰਾਣਾ ਬਲੈਸ ਹੈ, ਤੁਹਾਡੇ ਬੱਚਿਆਂ ਨੂੰ ਬਲੈਸ ਕੀਤਾ ਜਾ ਰਿਹਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਖੁਦਾ ਖੁਦਾ ਯਖੰਬਰ ਕਸ਼ਕ ਦਰਬਾ। ਹਰ ਇੱਕ ਸ਼ੈਤਾਨੀ ਚਾਲ ਜੋ ਰਬਾ ਸ਼ਕ ਦਰਬਾ ਜੋ ਛੋਟੇ ਬੱਚਿਆਂ ਦੇ ਉੱਤੇ ਅਟੈਕ ਕਰਨਾ ਚਾਹ ਰਹੀ ਹੈ, ਹਰ ਇੱਕ ਸ਼ੈਤਾਨੀ ਚਾਲ ਜੋ ਟੀਨੇਜਰਸ, ਯੂਥ ਦੇ ਉੱਤੇ, ਮੇਰੇ ਖੁਦਾ ਖੁਦਾ ਨੌਜਵਾਨ ਪੀੜ੍ਹੀ ਦੇ ਉੱਤੇ ਰੀਜਾ ਰਬਾ ਕਸ਼ਕ ਦਰਬਾ ਅਟੈਕ ਕਰਨਾ ਚਾਹ ਰਹੀ ਹੈ, ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਕੈਂਸਲ ਕਰ ਦਿੰਦੇ ਆ। ਰਬਾ ਰਕਾ ਸ਼ਕਾ ਥੋਰੀ ਕਿਸੇ ਅੰਦਰ ਬੇ ਕਿਸੇ ਤੋਰੀ ਕਿਸੇ ਬੇ ਸ਼ਰਨਾ ਰਕਾ ਸੀ ਕੇ ਬੇ। ਹਰ ਇੱਕ ਦੁਸ਼ਟ ਆਤਮਾ ਦੇ ਵਾਰ ਨੂੰ ਅਸੀਂ ਕੈਂਸਲ ਕਰਦੇ ਹਾਂ ਆਪਣੇ ਪਰਿਵਾਰ ਤੋਂ, ਆਪਣੇ ਫਾਈਨਾਂਸ ਤੋਂ, ਆਪਣੇ ਘਰਾਣੇ ਚੋਂ, ਆਪਣੇ ਜੌਬ ਚੋਂ, ਆਪਣੇ ਬਿਜ਼ਨਸ ਤੋਂ। ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਅਸੀਂ ਕੈਂਸਲ ਕਰਦੇ ਹਾਂ ਉਹਦੇ ਹਰ ਇੱਕ ਅਟੈਕ ਨੂੰ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਲਿਖੰਬਰ ਰਬਾ ਸ਼ਕਾ ਤੋਰੀ ਕਿਸੇ ਕੰਦਰ ਬੇ ਲੇਰਾ ਸ਼ਦਰਾ ਕਸੀ ਕੰਦਰ ਬਾ। ਜੀਵਨ ਦਾ ਜਲ ਤੁਹਾਡੇ ਜੀਵਨ ਦਾ ਹਿੱਸਾ ਹੈ। ਜੀਵਨ ਦਾ ਜਲ ਤੁਹਾਡੇ ਜੀਵਨ ਦਾ ਹਿੱਸਾ ਹੈ। ਰਿਬਾ ਕਸ਼ਕਾ ਥੋਰੀ ਕਿਸੇ ਕੰਦਰ ਬੇ। Hallelujah, hallelujah, hallelujah. ਮਹਾਨ, ਮਹਾਨ, ਮਹਾਨ ਸਾਮਰਥੀ ਪਵਿੱਤਰ ਪਰਮੇਸ਼ਰ, ਤੁਹਾਡਾ ਧੰਨਵਾਦ, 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 ਧੰਨਵਾਦ। ਉਰੀਕਾ ਨਰਕ ਸ਼ਕਦਰ ਬੇ ਕਸੇ ਕੁਤਰ। ਹਰ ਇੱਕ ਸੀਜ਼ਨਲ ਇਨਫੈਕਸ਼ਨ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਤੁਹਾਡੇ ਸਰੀਰ ਨੂੰ ਛੱਡੇ, ਤੁਹਾਡੀ ਬਾਡੀ ਨੂੰ ਛੱਡੇ, ਆਊਟ ਹੋ ਜਾਏ, ਤੁਹਾਡੇ ਘਰਾਣੇ ਚੋਂ ਆਊਟ ਹੋ ਜਾਏ। ਲਿਖੰਬਰ ਕਸ਼ਕ ਤੋਰੀ ਕਿਸੇ ਕਿੰਦਰ ਬੇ। Hallelujah, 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 hallelujah. ਰਿਬਾ ਸ਼ਕਤੋਰੀ ਕਿਸੇ ਕੰਦਰ ਬੇ। ਲਕੰਬਰ ਕੇ ਸ਼ਕਥੋਰੀ ਕਿਸੇ ਕਿਧਰ। ਵਚਨ ਪੜਨ ਦਾ ਗਿਆਨ, ਵਚਨ ਪੜਨ ਦਾ ਬਲ ਮਿਲਣ ਜਾ ਰਿਹਾ ਹੈ। ਜੋ ਗੱਲਾਂ, ਜੋ ਰਿਸ਼ਤਾ ਤਰਬਾ ਕਸਕਦਰਬਾ, ਜੋ ਭੇਦ ਤੁਹਾਨੂੰ ਪਹਿਲਾਂ ਨਹੀਂ ਸੀ ਪਤਾ, ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਤੁਹਾਡੇ ਜੀਵਨ ਦੇ ਉੱਤੇ ਖੁੱਲਣ ਜਾ ਰਹੇ ਨੇ। ਤੁਸੀਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਉਸ ਦੇ ਗਹਿਰੇ ਭੇਦਾਂ ਨੂੰ ਜਾਣਨ ਜਾ ਰਹੇ ਹੋ। ਪ੍ਰਭੂ ਯਿਸੂ ਮਸੀਹ ਦਾ ਸਾਮਰਥੀ ਲਹੂ ਤੁਹਾਡੀ ਬੁੱਧੀ ਨੂੰ ਖੋਲ ਰਿਹਾ ਹੈ। ਰਿਖੰਬਰ ਰਕਸ਼ਕ ਥੋਰੀ ਕੇ ਸਿਕੰਦਰ ਬਾ ਹਰ ਰਬਾ ਸ਼ਨਾ ਰਕ ਸਿਕੰਦਰ ਬੇ ਕੇ ਸ਼ਨਾ ਰਕ ਸਿਕੰਦਰ ਬੇ। ਹਰ ਇੱਕ ਡਾਕਟਰ ਦੀ ਆਵਾਜ਼ ਨੂੰ, ਹਰ ਇੱਕ ਡਾਕਟਰ ਦੀ ਰਿਪੋਰਟ ਨੂੰ ਮੈਂ ਕੈਂਸਲ ਕਰਦਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਤੁਸੀਂ ਹੀਲ ਹੋ, ਹੀਲ ਹੋ, ਹੀਲ ਹੋ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਤੁਸੀਂ ਚੰਗੇ ਹੋ, ਨਾਰਮਲ ਹੋ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਰਖੰਬਾ ਸ਼ਕਾ ਥੋਰੀ ਕਿਸੇ ਕਿਧਰ। ਪ੍ਰਭੂ ਯਿਸੂ ਮਸੀਹ ਦੇ ਕੋੜੇ ਖਾਣ ਨਾਲ ਤੁਸੀਂ ਚੰਗੇ ਹੋ ਚੁੱਕੇ ਹੋ, ਉਸ ਦੇ ਲਹੂ ਬਹਾਣ ਨਾਲ ਤੁਸੀਂ ਚੰਗੇ ਹੋ ਚੁੱਕੇ ਹੋ। ਨਿਖੰਬਰ ਸ਼ਤਰ ਕਿਸੇ ਕਿਧਰ। ਆਜ਼ਾਦੀ ਤੁਹਾਡੇ ਜੀਵਨ ਦਾ ਹਿੱਸਾ ਹੈ, ਡਿਲੀਵਰੈਂਸ ਤੁਹਾਡੇ ਜੀਵਨ ਦਾ ਹਿੱਸਾ ਹੈ, ਛੁਟਕਾਰਾ ਤੁਹਾਡੇ ਜੀਵਨ ਦਾ ਹਿੱਸਾ ਹੈ। ਰੱਬ ਸ਼ਕਤੋਰੀ ਕਿਧਰ। ਰੁਕੀ ਹੋਏ ਪ੍ਰਾਰਥਨਾਵਾਂ ਦੇ ਉੱਤਰ ਅੱਜ ਤੁਹਾਨੂੰ ਮਿਲਣ ਜਾ ਰਹੇ ਨੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਰਿਸੀਵ, ਰਿਸੀਵ, ਰਿਸੀਵ ਕਰੋ। ਰੱਬ ਸ਼ਕਤੋਰੀ ਕਿਸੇ ਅੰਦਰ ਬੇ।
ਹਰ ਇੱਕ ਰਿਫਿਊਜ਼ਲ, ਹਰ ਇੱਕ ਡਿਲੇ ਦਾ ਆਤਮਾ ਤੁਹਾਡੇ ਜੀਵਨ ਦੇ ਵਿੱਚੋਂ ਕੈਂਸਲ ਹੋਣ ਜਾ ਰਿਹਾ ਹੈ। ਰਕਾ ਸ਼ਕਾ ਤੋਰਿਬਾ। ਹਰ ਇੱਕ ਉਹ ਦੁਸ਼ਟ ਦਾ ਵਾਰ ਜੋ ਤੁਹਾਡੇ ਜੀਵਨ ਨੂੰ ਪਿੱਛੇ ਲੈ ਕੇ ਜਾ ਰਿਹਾ ਸੀ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਉਹਨੂੰ ਕੈਂਸਲ ਕਰਦੇ ਹਾਂ। ਰੇਬਾ ਰਕਾ ਸ਼ਕਾ ਤੋਰਿਬਾ ਕਿਸਤਰਬਾ ਕਸ਼ਕਤਰਬਾ। ਆਤਮਿਕ ਕਮਜ਼ੋਰੀ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਤੁਹਾਡੇ ਜੀਵਨ ਨੂੰ ਛੱਡੇ। ਲਿਖੰਬਾ ਬਬਸ਼ਾ ਯਖੰਬਾ ਬਬਰੀ ਰੀਬਾ ਰਬਾ ਸ਼ਕੋਤੋਰੀ ਸਿਕੰਦਰ ਬਾ ਕਸ਼ਾਨਾ ਰਕਾ ਸਿਕੰਦਰ। ਆਤਮਿਕ ਕਮਜ਼ੋਰੀ ਤੁਹਾਡੇ ਜੀਵਨ ਨੂੰ ਛੱਡੇ। ਯਖਾ ਤਸ਼ਦਰਬਾ। ਬਲਵਾਨ ਹੋ ਜਾਓ, ਦ੍ਰਿੜ ਹੋ ਜਾਓ, ਬੜੇ ਬਲ ਨਾਲ ਪ੍ਰਭੂ ਦਾ ਆਤਮਾ ਤੁਹਾਨੂੰ ਚਲਾਉਣਾ ਚਾਹ ਰਿਹਾ ਹੈ। ਰਬਾ ਸ਼ਕਤਰਬਾ। ਸਰੈਂਡਰ ਕਰੋ ਆਪਣੇ ਆਪ ਨੂੰ, ਸਰੈਂਡਰ ਕਰੋ, ਸਰੈਂਡਰ ਕਰੋ, ਸਰੈਂਡਰ ਕਰੋ। ਤਰਸ਼ਾ ਤਰਿਬਾ ਚਨਾਰਾ ਕਸ਼ਿਕੰਦਰ ਬਾ ਕਸ਼ਾ ਤੋਰੀ ਸਿਕੰਦਰ ਬਾ ਕਸ਼ਾ ਤੋਰੀ ਕਿਤੇ ਸ਼ਕਤੋਰਬਾ। ਯਹੋਵਾ ਸਾਡਾ ਚਰਵਾਹਾ ਹੈ, ਸਾਨੂੰ ਕਿਸੇ ਚੀਜ਼ ਦੀ ਕੁਝ ਕਮੀ ਘਟੀ ਨਾ ਹੋਵੇਗੀ। ਲਿਖੰਬਰ ਰਕਸ਼ਾ ਨਰਕ ਸਿਕੰਦਰ ਬਾ ਕਸ਼ਕਤਰਬਾ। ਕੋਈ ਕਮੀ, ਕੋਈ ਘਟੀ ਤੁਹਾਡੇ ਜੀਵਨ ਦਾ ਹਿੱਸਾ ਨਹੀਂ ਹੈ। ਆਜ਼ਾਦੀ, ਆਜ਼ਾਦੀ, ਭਰਪੂਰਤਾ ਤੁਹਾਡੇ ਜੀਵਨ ਦਾ ਹਿੱਸਾ ਹੈ। ਨਮਸ਼ਕਤੋਰੀ ਕਿ ਸ਼ਿਕਦਰ ਬਾ ਕਸ਼ਕਦਰ ਬਾ ਦਬਾ ਸ਼ਕਤੋਰੀ ਕਿ ਸਿਕੰਦਰ। ਆਪਣੇ ਆਪ ਨੂੰ ਸਰੈਂਡਰ ਕਰੋ, ਆਪਣੇ ਆਪ ਨੂੰ ਸਰੈਂਡਰ ਕਰੋ, ਜ਼ੀਰੋ ਕਰੋ। ਰੀਕਸ਼ਾ ਕਾ ਤੋਰੀ ਕਿ ਸਿਕੰਦਰ ਬਾ। ਪ੍ਰਭੂ ਨੂੰ ਆਪਣਾ ਕੰਮ ਕਰਨ ਦਿਓ, ਉਸਦੇ ਆਤਮਾ ਨੂੰ ਆਪਣਾ ਕੰਮ ਕਰਨ ਦਿਓ ਤੁਹਾਡੇ ਜੀਵਨ ਦੇ ਵਿੱਚ। ਆਪਣੀ ਮਰਜ਼ੀਆਂ ਨੂੰ ਛੱਡੋ, ਆਪਣੀ ਮਰਜ਼ੀਆਂ ਨੂੰ ਤਿਆਗੋ। ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਸਰੈਂਡਰ, ਸਰੈਂਡਰ, ਸਰੈਂਡਰ ਕਰੋ। ਉਹਦੇ ਅੱਗੇ ਸਮਰਪਿਤ ਹੋ ਜਾਓ, ਸਮਰਪਿਤ ਹੋ ਜਾਓ। ਆਪਣੇ ਆਪ ਨੂੰ, ਆਪਣੇ ਆਤਮਾ ਨੂੰ, ਆਪਣੇ ਰੂਹ ਨੂੰ, ਆਪਣੇ ਜਿਸਮ ਨੂੰ, ਆਪਣੇ ਜਾਨ ਨੂੰ ਸਮਰਪਿਤ ਕਰੋ। ਯਖੰਬਰ ਕੇ ਸ਼ਿਕਤੋਰ ਕੇ ਸ਼ਿਕਦਰ ਬਕਾ ਸ਼ਕਤੋਰ ਕੇ ਦਰਬਾ ਲਿਖੰਬਰ ਕੇ ਦਰਬਾ। ਆਪਣੇ ਸਾਰੇ ਪ੍ਰਾਣ, ਬੁੱਧੀ, ਬਲ, ਦਿਲ ਨਾਲ, ਮਨ ਨਾਲ ਰਬਾ ਸ਼ਕਤੋਰੀ ਵਾ ਸ਼ਕਦਰ ਆਪਣੇ ਆਪ ਨੂੰ ਸਰੈਂਡਰ ਕਰੋ, ਸਰੈਂਡਰ ਕਰੋ। ਉਹਦੇ ਹਜ਼ੂਰੀ ਦੇ ਵਿੱਚ ਆਓ। ਰੀਖਾ ਸ਼ਕਤੋਰੀ ਕੇ ਸਿਕੰਦਰ ਬਕਾ ਲਰਕ ਸ਼ਕਤੋਰੀ ਕੇ ਸ਼ਿਕਦਰ ਬਾ ਲਬਾ ਸ਼ਕਤੋਰੀ ਕੇ ਸ਼ਕਤੋਰੀ ਸਤਰ। ਹਰ ਇੱਕ ਅਸ਼ਾਂਤੀ ਜੋ ਤੁਹਾਡੇ ਜੀਵਨ ਦੇ ਵਿੱਚ ਦੁਸ਼ਟ ਦੇ ਵੱਲੋਂ ਆਈ ਹੈ, ਹਰ ਇੱਕ ਉਸ ਅਸ਼ਾਂਤੀ ਨੂੰ ਮੈਂ ਕੈਂਸਲ ਕਰਦਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਉਹਨੇ ਕਿਹਾ, ਮੈਂ ਜਾਂਦਾ ਹਾਂ ਤੇ ਆਪਣੀ ਸ਼ਾਂਤੀ ਤੁਹਾਨੂੰ ਦਿੰਦਾ ਹਾਂ। ਅੱਜ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਸ਼ਾਂਤੀ ਤੁਹਾਡੇ ਜੀਵਨ ਦਾ ਹਿੱਸਾ ਹੈ। ਯਬਰੇ ਸਿਕੰਦਰ ਬੀ ਹੀਲਡ ਬਸ਼ਰਾ ਸਿਕੰਦਰ ਬੇ। Peace be with you, Riba Naraka Sikandar, in the name of Jesus Christ. Tamba Shaka Naraka Sikandar Baka Shakuturba, Nabalaka Sikandar Baka Shakutori Sikamba Baba Shakuturba. ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਆਸ਼ਚਰਜਨਕ ਕੰਮ, ਆਸ਼ਚਰਜਨਕ ਕੰਮ ਤੁਹਾਡੇ ਜੀਵਨ ਦਾ ਹਿੱਸਾ ਬਣਨ ਜਾ ਰਹੇ ਨੇ। ਵੱਡੀ ਗਵਾਹੀਆਂ ਤੁਹਾਡੇ ਜੀਵਨ ਦੇ ਵਿੱਚ ਰਾਜਾ ਜੋਰੋਬਾ ਕਾ ਸਿਕੰਦਰ ਬਾ ਜੁੜਨ ਜਾ ਰਹੀਆਂ ਨੇ। ਤੁਹਾਡੇ ਜੀਵਨ ਦੇ ਵਿੱਚ ਵੱਡੀ ਗਵਾਹੀ ਬਣਨ ਜਾ ਰਹੀ ਹੈ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਬਾਬਾ ਸ਼ੁਕਰ। ਅੱਜ ਕੋਈ ਇਸ ਪ੍ਰਾਰਥਨਾ ਨੂੰ ਵਿਸ਼ਵਾਸ ਨਾਲ ਰਿਸੀਵ ਕਰ ਰਿਹਾ ਹੈ, ਰਿਸੀਵ ਕਰ ਰਿਹਾ ਹੈ, ਉਸਦੇ ਜੀਵਨ ਦੇ ਵਿੱਚ ਵੱਡੀ ਗਵਾਹੀ ਬਣਨ ਜਾ ਰਹੀ ਹੈ। ਆਬਾ ਸ਼ਕਤੁਲਿਰਬਾ। ਆਪਣੀ ਗਵਾਹੀ ਨੂੰ ਲੈ ਲਓ। ਰਿਬਾ ਕਸ਼ਕਤਰਬਾ। ਪ੍ਰਭੂ ਦਾ ਆਤਮਾ ਤੁਹਾਨੂੰ ਟੱਚ ਕਰ ਰਿਹਾ ਇਸ ਸਮੇਂ। Touch in the name of Jesus Christ. ਰਬਾ ਸ਼ਕਾ ਥਾਰੀ ਕਾ ਸਿਕੰਦਰ ਬਾ ਕਥੋਲਰੀ ਕਿ ਸਿਕੰਦਰ ਬਾ ਸਿਕੰਦਰ ਬਾ ਕਥੇਲੇ ਬੋ ਸ਼ੋਕੋਤੋਰੀ ਕਿ ਸਿਕੰਦਰ ਬਾ। Hallelujah, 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 hallelujah. ਸ਼ਕਤੋਰੀ ਕਿਸਤਰ ਸ਼ਕਤਰ ਬਾ ਦਬਾ। ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਅਸੀਂ ਜੈਵੰਤ ਤੋਂ ਵੀ ਵੱਧ ਕੇ ਹਾਂ, ਅਸੀਂ ਜੈਵੰਤ ਤੋਂ ਵੀ ਵੱਧ ਕੇ ਹਾਂ। ਅਸੀਂ ਉਸ ਦੀ ਰਚਨਾ ਵਾਂ, ਅਸੀਂ ਜੈਵੰਤ ਤੋਂ ਵੀ ਵੱਧ ਕੇ ਹਾਂ। ਦੁਸ਼ਟ ਦਾ, ਸ਼ੈਤਾਨ ਦਾ ਸਾਡੇ ਜੀਵਨ ਦੇ ਉੱਤੇ, ਸਾਡੇ ਫਾਈਨੈਂਸ ਦੇ ਉੱਤੇ ਕੋਈ ਅਧਿਕਾਰ ਨਹੀਂ ਹੈ। ਲਿਖਾਂ ਬਾ ਨਰਕ ਸਿਕੰਦਰ ਬਾ ਕਸ਼ਕਤੋਰੀ ਕੇ ਸਿਕੰਦਰ ਬੇ। ਧੰਨਵਾਦ, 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 ਧੰਨਵਾਦ। ਸਮਰਥ ਜਲਾਲੀ ਪਿਤਾ ਪਰਮੇਸ਼ਰ, ਅੱਜ ਦਾ ਦਿਨ ਸਾਡਾ ਮੁਬਾਰਕ ਹੈ। ਤੁਸੀਂ ਸਾਨੂੰ ਬਲੈਸ ਕੀਤਾ, ਸਾਡੀ ਜੌਬ ਨੂੰ, ਸਾਡੇ ਬਿਜ਼ਨਸ ਨੂੰ, ਸਾਡੇ ਆਉਣ ਜਾਣ ਨੂੰ, ਸਾਡੇ ਕਨਵੈਂਸ ਨੂੰ, ਸਾਡੇ ਫਾਈਨਾਂਸ ਨੂੰ, ਸਾਡੇ ਹੈਲਥ ਨੂੰ ਤੂੰ ਬਲੈਸ ਕੀਤਾ ਮੇਰੇ ਸਾਮਰਥੀ ਪਰਮੇਸ਼ਰ। ਤੇਰਾ ਧੰਨਵਾਦ, ਧੰਨਵਾਦ, ਧੰਨਵਾਦ। ਹਰ ਇੱਕ ਜਾਦੂ ਟੋਨੇ ਦੇ ਵਾਰ ਨੂੰ ਹਰ ਇੱਕ ਨਸ਼ੇ ਦੇ ਵਾਰ ਨੂੰ, ਹਰ ਇੱਕ ਨਸ਼ੇ ਦੀ ਦੁਸ਼ਟ ਆਤਮਾ ਨੂੰ ਤੁਸੀਂ ਸਾਡੇ ਜੀਵਨ ਦੇ ਵਿੱਚੋਂ ਕੈਂਸਲ ਕੀਤਾ, ਆਊਟ ਕੀਤਾ। ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਸਾਮਰਥੀ ਪਰਮੇਸ਼ਰ। ਨਬਾ ਸ਼ਕਤੋਰੀ ਕਿ ਸ਼ਕਤਰਬਾ, ਜਿੰਨੇ ਟੋਏ ਸਾਡੇ ਵਿਰੋਧ ਦੇ ਵਿੱਚ ਪੁੱਟੇ ਜਾਂਦੇ ਨੇ ਮੇਰੇ ਖੁਦਾ ਖੁਦਾ, ਯਖਮਦਰ ਤੇਰਾ ਵਚਨ ਕਹਿੰਦਾ ਹੈ ਕਿ ਲੀਬਾਰਕ ਤੇਰੇ ਵਿਰੋਧੀ ਉਸ ਟੋਏ ਦੇ ਵਿੱਚ ਆਪਣੇ ਆਪ ਗਿਰਨਗੇ। ਰਿਖੰਬਰ ਕੇ ਸ਼ਕਤੋਰੀ ਕਿ ਸਿਕੰਦਰ ਬੇ। ਮੇਰੇ ਸਾਮਰਥੀ ਪਰਮੇਸ਼ਰ, ਤੂੰ ਸਾਨੂੰ ਸੁਰੱਖਿਆ ਮੁਹੱਈਆ ਕਰਦਾ ਹੈ, ਤੂੰ ਸਾਨੂੰ ਆਜ਼ਾਦੀ ਮੁਹੱਈਆ ਕਰਦਾ ਹੈ। ਮੇਰੇ ਸਾਮਰਥੀ ਪਰਮੇਸ਼ਰ, ਤੇਰਾ ਧੰਨਵਾਦ, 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 ਧੰਨਵਾਦ। ਮੇਰੇ ਖੁਦਾ ਖੁਦਾ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ। ਮਹਾਨ ਸਾਮਰਥੀ ਜਲਾਲੀ ਪਿਤਾ ਪਰਮੇਸ਼ਰ, ਯਾਖਾ ਬਸ ਸਿਕੰਦਰ ਬਾ, ਤੇਰਾ ਵਚਨ ਕਹਿੰਦਾ ਹੈ ਕਿ ਯਾਕੂਬ ਦੇ ਘਰਾਣੇ ਤੇ ਕੋਈ ਜਾਦੂ ਟੋਨਾ ਨਹੀਂ ਚੱਲ ਸਕਦਾ। ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਸਾਮਰਥੀ ਪਰਮੇਸ਼ਰ, ਸਾਰਾ ਜਾਦੂ ਟੋਨੇ ਦਾ ਅਸਰ, ਸਾਰਾ ਵਾਰ, ਸਾਰਾ ਘਾਤ, ਦੁਸ਼ਟ ਦਾ ਇੱਕ ਇੱਕ ਤੀਰ ਮੇਰੇ ਸਾਮਰਥੀ ਪਰਮੇਸ਼ਰ, ਉਸ ਦੀ ਹਰ ਇੱਕ ਚਾਲ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਨਾਮ ਸ਼ਕਤੋਰਬਾ ਕੈਂਸਲ, ਕੈਂਸਲ, ਕੈਂਸਲ ਕਰਦੇ ਆਪਣੇ ਜੀਵਨ ਦੇ ਵਿੱਚੋਂ, ਆਪਣੇ ਪਰਿਵਾਰ ਤੋਂ, ਆਪਣੇ ਘਰਾਣੇ ਤੋਂ, ਆਪਣੇ ਫਾਈਨਾਂਸ ਤੋਂ, ਆਪਣੇ ਜੌਬ ਤੋਂ, ਆਪਣੇ ਬਿਜ਼ਨਸ ਤੋਂ। ਰੀਬਾ ਸ਼ਕਤੋਰਿਬਾ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਅਸੀਂ ਫਲਵੰਤ ਹਾਂ, ਅਸੀਂ ਜੈਵੰਤ ਹਾਂ। ਯਖੰਬਰ ਕੇ ਸ਼ਕਤੋਰੀ ਕੇ ਸਿਕੰਦਰ, ਆਜ਼ਾਦੀ, ਆਜ਼ਾਦੀ ਸਾਡੇ ਜੀਵਨ ਦਾ ਹਿੱਸਾ ਹੈ, ਸ਼ਿਫਾ ਸਾਡੇ ਜੀਵਨ ਦਾ ਹਿੱਸਾ ਹੈ, ਯਾ ਬਾਰਿਕ ਸਿਕੰਦਰ ਭਰਪੂਰਤਾ ਸਾਡੇ ਜੀਵਨ ਦਾ ਹਿੱਸਾ ਹੈ, ਪ੍ਰਕਾਸ਼ਮਾਨ ਸਾਡੇ ਜੀਵਨ ਦਾ ਹਿੱਸਾ ਹੈ। ਯਖੰਦਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪ੍ਰਕਾਸ਼ਮਾਨ ਹੋ ਜਾਓ, ਪ੍ਰਕਾਸ਼ਮਾਨ ਹੋ ਜਾਓ। ਰਿਖਾ ਸ਼ਕਤਰ ਕੇ ਸਿਕੰਦਰ ਬਾ ਸ਼ਕਤੋਰੇ ਕੇ ਸਿਕੰਦਰ ਬਾ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਤੁਸੀਂ ਜਗਤ ਦਾ ਚਾਨਣ ਬਣ ਜਾ ਰਹੇ ਹੋ। ਚਾਨਣ ਤੁਹਾਡੇ ਜੀਵਨ ਦਾ ਹਿੱਸਾ ਹੈ। ਲਿਖੰਬਰ ਕੇ ਸ਼ਕਤੋਰੀ ਕੇ ਸਿਕੰਦਰ ਬੇ, ਗਲੋਰੀ, ਗਲੋਰੀ ਤੁਹਾਡੇ ਜੀਵਨ ਦਾ ਹਿੱਸਾ ਹੈ। ਰਿਖੰਬਰ ਰਕਾ ਸ਼ਕਤੋਰੀ ਕੇ ਸਿਕੰਦਰ ਬੇ, ਨਬਾ ਸ਼ਕਤੋਰੀ ਕੇ ਸਿਕੰਦਰ ਬਾ, ਰਬਾ ਸ਼ਕਤੋਰੀ ਬਾ। ਮੇਰੇ ਖੁਦਾ ਖੁਦਾ, ਤੁਹਾਡਾ ਧੰਨਵਾਦ, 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 ਧੰਨਵਾਦ। ਮੇਰੇ ਸਾਮਰਥੀ ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਮੇਰੇ ਸਾਮਰਥੀ ਪਰਮੇਸ਼ਰ, ਅਸੀਂ ਜੋ ਕੁਝ ਕਰੀਏ ਮੇਰੇ ਖੁਦਾ ਖੁਦਾ, ਉਹ ਤੁਹਾਡੀ ਮਹਿਮਾ ਦੇ ਲਈ। ਮੇਰੇ ਸਾਮਰਥੀ ਪਰਮੇਸ਼ਰ, ਤੂੰ ਸਾਨੂੰ ਇਸਤੇਮਾਲ ਕਰ ਮੇਰੇ ਖੁਦਾ ਖੁਦਾ। ਯਖੰਬਰ ਕੇ ਸ਼ੁਕਰ ਬਾ, ਸਾਨੂੰ ਆਪਣੇ ਕੰਮਾਂ ਦੇ ਲਈ ਇਸਤੇਮਾਲ ਕਰ ਮੇਰੇ ਸਾਮਰਥੀ ਪਰਮੇਸ਼ਰ। ਅਸੀਂ ਸਰੈਂਡਰ ਕਰਦੇ ਹਾਂ ਆਪਣੇ ਆਪ ਨੂੰ ਮੇਰੇ ਖੁਦਾ ਖੁਦਾ, ਤੇਰੀ ਪਾਕ ਪਵਿੱਤਰ ਹਜ਼ੂਰੀ ਦੇ ਵਿੱਚ ਮੇਰੇ ਸਾਮਰਥੀ ਪਰਮੇਸ਼ਰ ਬੈਠਣ ਦਾ, ਤੇਰੇ ਨਾਲ ਮੇਰੇ ਸਾਮਰਥੀ ਪਰਮੇਸ਼ਰ ਰਬਾ ਕੇ ਸ਼ੁਕਰ ਵੱਧ ਤੋਂ ਵੱਧ ਸਮੇਂ ਬਿਤਾਉਣ ਦਾ ਸਾਨੂੰ ਬਲ ਦੇ ਮੇਰੇ ਸਾਮਰਥੀ ਖੁਦਾ ਖੁਦਾ, ਦ੍ਰਿੜਤਾ ਦੇ ਮੇਰੇ ਖੁਦਾ ਖੁਦਾ। ਯਖੰਬਰ ਕੇ ਸ਼ੁਕਰ, ਵਿਅਰਥ ਦੀ ਗੱਲਾਂ, ਵਿਅਰਥ ਦੇ ਲੋਕ, ਵਿਅਰਥ ਦੀ ਜਗ੍ਹਾ ਮੇਰੇ ਸਾਮਰਥੀ ਪਰਮੇਸ਼ਰ, ਹਰ ਇੱਕ ਵਿਅਰਥ ਦਾ ਕੰਮ ਸਾਡੇ ਜੀਵਨ ਦੇ ਵਿੱਚੋਂ ਦੂਰ ਹੋਵੇ ਮੇਰੇ ਸਾਮਰਥੀ ਪਰਮੇਸ਼ਰ। ਅਸੀਂ ਆਪਣੇ ਰੂਹ, ਜਿਸਮ, ਜਾਨ ਨੂੰ ਮੇਰੇ ਸਾਮਰਥੀ ਖੁਦਾ ਖੁਦਾ ਤੇਰੇ ਕੰਟਰੋਲ ਦੇ ਵਿੱਚ ਦਿੰਨੇ ਆ ਮੇਰੇ ਸਾਮਰਥੀ ਪਰਮੇਸ਼ਰ। ਸਾਡਾ ਉੱਠਣਾ ਬੈਠਣਾ ਮੇਰੇ ਸਾਮਰਥੀ ਪਰਮੇਸ਼ਰ, ਬੋਲਣਾ ਚਾਲਣਾ ਸਭ ਕੁਝ ਤੇਰੇ ਵੱਲੋਂ ਹੋਵੇ ਮੇਰੇ ਸਾਮਰਥੀ ਪਰਮੇਸ਼ਰ। ਸਾਡਾ ਕਹਿਣਾ ਸੁਣਨਾ ਸਭ ਕੁਝ ਤੇਰੇ ਵੱਲੋਂ ਹੋਵੇ ਮੇਰੇ ਸਾਮਰਥੀ ਪਰਮੇਸ਼ਰ। ਤੇਰਾ ਧੰਨਵਾਦ, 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 ਤੇਰਾ ਸ਼ੁਕਰ ਕਰਦੇ ਆ ਮੇਰੇ ਖੁਦਾ ਖੁਦਾ। ਮਹਾਨ ਸਮਰਥ ਜਲਾਲੀ ਪਰਮੇਸ਼ਰ, ਤੁਸੀਂ ਸਾਡੀ ਪ੍ਰਾਰਥਨਾਵਾਂ ਨੂੰ ਸੁਣਿਆ, ਤੇਰਾ ਦਰਬਸ਼ਕ ਤੋਰਬਾ, ਤੇਰਾ ਧੰਨਵਾਦ ਮੇਰੇ ਖੁਦਾ ਖੁਦਾ। ਤੂੰ ਸਾਡੀ ਪ੍ਰਾਰਥਨਾਵਾਂ ਨੂੰ ਗਵਾਹੀਆਂ ਦੇ ਵਿੱਚ ਬਦਲਿਆ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਮੇਰੇ ਸਾਮਰਥੀ ਪਰਮੇਸ਼ਰ। ਧੰਨਵਾਦ, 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 ਧੰਨਵਾਦ। ਮਹਾਨ ਸਮਰਥੀ ਪਰਮੇਸ਼ਰ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ। ਸਾਰੀ ਦੁਆ ਬੇਨਤੀ ਪ੍ਰਭੂ ਯੀਸ਼ੂ ਮਸੀਹ ਦੇ ਜੀਵਤ ਸਾਮਰਥੀ ਪਵਿੱਤਰ ਜਲਾਲੀ ਨਾਮ ਦੇ ਵਿੱਚ ਹੋ ਕੇ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।